ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਲੈ ਕੇ ਆਏ ਹਾਂ ਸੋਹਣੀਆਂ ਸੋਹਣੀਆਂ ਕੁੜੀਆਂ ਦੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਔਰ ਵੈਲ ਸੈਟਲਡ ਇੰਡੀਆ ਔਰ ਫੋਰਨ ਦੇ ਲੜਕਿਆਂ ਦੇ ਰਿਸ਼ਤੇ। ਸੋ ਐਂਡ ਤੱਕ ਬਣੇ ਰਹਿਣਾ। ਵਾਹਿਗੁਰੂ ਜੀ, ਵਾਹਿਗੁਰੂ ਜੀ ਤੇ ਰਾਮ ਰਾਮ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਸ਼ਨ ਕੌਰ, ਜਿੱਥੇ ਪਾਈ ਜਾਂਦੀ ਰਿਸ਼ਤਿਆਂ ਦੀ ਐਡ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ WhatsApp WhatsApp number ਤੇ ਮੈਨੂੰ ਸੰਪਰਕ ਕਰ ਸਕਦੇ ਹੋ। ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਸਾਡੇ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਆਫ ਕੋਸਟ ਲਗਾਈ ਜਾਂਦੀ ਵਾਹਿਗੁਰੂ ਜੀ, ਔਰ ਤੁਸੀਂ ਵੀ ਘਰ ਬਹਿ ਕੇ ਬਹੁਤ ਆਸਾਨ ਤਰੀਕੇ ਨਾਲ ਆਪਣੇ ਰਿਸ਼ਤੇ ਦੀ ਐਡ ਲਗਵਾ ਸਕਦੇ ਹੋ ਔਰ ਆਪਣੇ ਲਈ ਵਧੀਆ ਜੀਵਨ ਸਾਥੀ ਲੱਭ ਸਕਦੇ ਹੋ। ਹਰ ਐਡ ਵਿੱਚ ਤੁਹਾਡਾ ਨੰਬਰ ਦੇ ਦਿੱਤਾ ਜਾਂਦਾ ਵਾਹਿਗੁਰੂ ਜੀ, ਠੀਕ ਹੈ? ਤੋ ਵਿਚੋਲਾ ਔਰ ਮੈਰਿਜ ਬਿਊਰੋ ਦੀ ਛੁੱਟੀ, ਠੀਕ ਹੈ? ਤੁਸੀਂ ਘਰ ਬਹਿ ਕੇ ਆਪਣੇ ਰਿਸ਼ਤੇ ਦੀ ਐਡ ਲਗਵਾ ਸਕਦੇ ਹੋ ਵਾਹਿਗੁਰੂ ਜੀ। ਅਗਰ ਕੋਈ ਕੁਐਰੀ ਹੈ ਜਾਂ ਐਡ ਲਗਵਾਉਣੀ ਤਾਂ ਮੈਨੂੰ WhatsApp ਕਰਨਾ। ਹੈਲੋ ਹਾਈ ਦਾ ਮੈਂ ਜਵਾਬ ਨਹੀਂ ਦਿੰਦੀ, ਸੋ ਤੁਹਾਡਾ ਵੀ ਟਾਈਮ ਵੇਸਟ ਹੈ ਵਾਹਿਗੁਰੂ ਜੀ ਔਰ ਮੇਰਾ ਵੀ, ਠੀਕ ਹੈ? ਮੇਰੇ ਨਾਲ ਕਾਲਿੰਗ ਦਾ ਟਾਈਮ ਗਿਆਰਾਂ ਤੋਂ ਬਾਰਾਂ ਜੀ, ਸਵੇਰ ਦੇ ਟਾਈਮ, ਠੀਕ ਹੈ? ਫ੍ਰੀ ਆਫ ਕੋਸਟ ਤੁਸੀਂ ਕਾਲ ਕਰ ਸਕਦੇ ਹੋ ਗਿਆਰਾਂ ਤੋਂ ਬਾਰਾਂ ਮਾਰਨਿੰਗ। ਔਰ ਵਾਹਿਗੁਰੂ ਜੀ, ਜਿਹੜੇ ਨਵੇਂ ਹੋ ਚੈਨਲ ਤੇ, ਫਟਾਫਟ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਔਰ ਜਦੋਂ ਵੀ ਲੇਟੈਸਟ ਵੀਡੀਓ ਆਵੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਮਿਲੇ। ਔਰ ਵਾਹਿਗੁਰੂ ਜੀ, ਮੇਰਾ ਇੱਕੋ ਹੀ ਨੰਬਰ ਹੈ ਛੇ ਦੋ ਅੱਠ ਜ਼ੀਰੋ ਪੰਜ ਨੌਂ ਚਾਰ ਅੱਠ ਪੰਜ ਅੱਠ, ਇਸ ਤੋਂ ਇਲਾਵਾ ਮੇਰਾ ਕੋਈ ਨੰਬਰ ਨਹੀਂ ਹੈਗਾ। ਅਗਰ ਹੋਰ ਇਨਸਾਨ ਤੁਹਾਡੇ ਕੋਲ ਮੇਰਾ ਨਾਮ ਲੈ ਕੇ ਕੋਈ ਪੈਸੇ ਮੰਗੇ, ਸੋ ਉਹਦੀ ਰਿਸਪੌਂਸਿਬਿਲਿਟੀ ਮੇਰੀ ਨਹੀਂ, ਕਿਉਂਕਿ ਮੈਂ ਸਿਰਫ ਆਪਣੇ ਨੰਬਰ ਤੋਂ ਹਰ ਇੱਕ ਨੂੰ ਡੀਲ ਕਰਦੀ ਹਾਂ। ਇੱਕੋ ਹੀ ਨੰਬਰ ਹੈ ਮੇਰਾ ਵਾਹਿਗੁਰੂ ਜੀ। ਹੁਣ ਦੇਖੋ, ਲੜਕੀਆਂ ਦੀ ਐਡ ਬਿਲਕੁਲ ਫ੍ਰੀ ਪਾਈ ਜਾਂਦੀ ਹੈ, ਸੋ ਕਈ ਵਿਚੋਲੇ ਵੀ ਪੈਸੇ ਮੰਗਦੇ ਆ, ਸੋ ਵਾਹਿਗੁਰੂ ਜੀ ਬਿਲਕੁਲ ਨਹੀਂ ਦੇਣੇ, ਕਿਉਂਕਿ ਮੇਰਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਸੋ ਵਾਹਿਗੁਰੂ ਜੀ, ਬੀ ਅਵੇਅਰ, ਠੀਕ ਹੈ ਜੀ। ਚਲੋ ਸ਼ੁਰੂਆਤ ਕਰਦੇ ਹਾਂ ਜੀ ਰਿਸ਼ਤਿਆਂ ਦੀ ਫਿਰ।
ਰਿਸ਼ਤਾ ਜੀ ਲੜਕੇ ਦਾ ਅਰੋੜਾ ਕਾਸਟ ਤੋਂ ਹੈ ਜੀ, ਨਾਮ ਏ ਬਤਰਾ ਅਰੋੜਾ, ਪੰਜ ਫੁੱਟ ਹਾਈਟ, ਏਰੀਆ ਜਲੰਧਰ, ਪਲੱਸ ਟੂ ਪਾਸ ਹੈ ਜੀ, ਐਨਟੀਟੀ ਕੀਤੀ ਹੋਈ ਹੈ ਔਰ ਲੜਕੀ ਦੇ ਮਾਤਾ ਜੀ ਨਹੀਂ ਹਨ। ਲੜਕੀ ਨੇ ਮਾਤਾ ਜੀ ਮਾਤਾ ਰਾਣੀ ਜੀ ਦੀ ਭਗਤ ਹੈ, ਠੀਕ ਹੈ ਜੀ। ਸੋ ਪਰਿਵਾਰ ਵਿੱਚ ਪਿਤਾ ਜੀ ਨੇ, ਦੋ ਭਰਾ ਨੇ, ਠੀਕ ਹੈ। ਏਰੀਆ ਜੀ ਜਲੰਧਰ। ਲੜਕਾ ਚਾਹੀਦਾ ਜੋ ਜਲੰਧਰ ਵਾਲਿਆਂ ਨੂੰ ਪਹਿਲ ਹੈ, ਅਰੋੜਾ ਕਾਸਟ ਤੋਂ ਹੋਵੇ, ਐਸਸੀ ਵਾਲੇ ਇਹਨਾਂ ਨੂੰ ਫੋਨ ਬਿਲਕੁਲ ਨਾ ਕਰਨ। ਸੋ ਨਾਲ ਨੰਬਰ ਹੈ ਜੀ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ।
ਵਾਹਿਗੁਰੂ ਜੀ, ਰਿਸ਼ਤਾ ਜੀ ਬੇਦੀ ਖੱਤਰੀ ਸਿੰਗਲ ਸਨ ਦਾ, ਨਾਮ ਸਿੰਘ ਬੇਦੀ ਹੈ ਜੀ, ਦੋ ਹਜ਼ਾਰ ਦਾ ਜਨਮ, ਛੇ ਫੀਟ ਹਾਈਟ ਹੈ, ਪਲੱਸ ਟੂ ਪਾਸ, ਆਪਣਾ ਸਕੂਲ ਵੈਨ ਹੈ ਜੀ ਬੱਚੇ ਦੇ ਕੋਲ, ਵਧੀਆ ਇਨਕਮ ਹੈ। ਪਿਤਾ ਜੀ ਨਹੀਂ ਹਨ, ਪਰਿਵਾਰ ਦੇ ਵਿੱਚ ਸਿਰਫ ਮਾਤਾ ਜੀ ਤੇ ਇੱਕ ਦਾਦੀ ਜੀ ਔਰ ਇੱਕ ਲੜਕਾ, ਠੀਕ ਹੈ ਜੀ, ਤਿੰਨ ਜਾਣੇ ਨੇ ਬਸ। ਏਰੀਆ ਜੀ ਜਲਾਲਾਬਾਦ, ਫਾਜ਼ਿਲਕਾ ਜੀ ਜ਼ਿਲ੍ਹਾ। ਔਰ ਲੜਕੀ ਚਾਹੀਦੀ ਗਰੀਬ ਪਰਿਵਾਰ ਤੋਂ, ਘਰੇਲੂ ਲੜਕੀ, ਨੋ ਡਿਮਾਂਡ, ਚੁੰਨੀ ਚੜਾਵਾ, ਨਾਲ ਪਰਿਵਾਰ ਵਾਲਿਆਂ ਦਾ ਨੰਬਰ, ਨਾਲ ਫੋਟੋ ਹੈ ਜੀ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ।
ਵਾਹਿਗੁਰੂ ਜੀ, ਰਿਸ਼ਤਾ ਜੀ ਸਰਕਾਰੀ ਨੌਕਰੀ ਕਰਦੇ ਲੜਕੇ ਦਾ, ਨਾਮ ਹਾਈਡ ਰੱਖਿਆ ਗਿਆ ਜੀ, ਕਾਸਟ ਐਸਸੀ ਵਾਲਮੀਕੀ ਨੇ, ਉੱਨੀ ਸੌ ਤਰਾਨਵੇਂ ਦਾ ਜਨਮ, ਛੇ ਫੁੱਟ ਹਾਈਟ ਹੈ ਜੀ, ਗ੍ਰੈਜੂਏਸ਼ਨ ਪਾਸ ਔਰ ਸਰਕਾਰੀ ਨੌਕਰੀ ਕਰਦੇ ਪਏ, ਸੁਪਰਵਾਈਜ਼ਰ ਨੇ, ਠੀਕ ਹੈ ਜੀ, ਬਹੁਤ ਵਧੀਆ ਜੌਬ ਕਰਦੇ ਪਏ। ਪਿਤਾ ਜੀ ਨਹੀਂ ਹਨ, ਮਾਤਾ ਜੀ ਸਰਕਾਰੀ ਨੌਕਰੀ ਕਰਦੇ ਨੇ, ਦੋ ਛੋਟੇ ਭੈਣ ਭਰਾ ਜੋ ਸਟੱਡੀ ਕਰਦੇ ਪਏ ਨੇ। ਏਰੀਆ ਜੀ ਲੁਧਿਆਣਾ। ਲੜਕੀ ਚਾਹੀਦੀ ਗਰੀਬ ਪਰਿਵਾਰ ਤੋਂ, ਚੁੰਨੀ ਚੜਾਵਾ, ਹਰਿਆਣੇ ਵਾਲਿਆਂ ਨੂੰ ਪਹਿਲ ਹੈ ਜੀ ਔਰ ਪੰਜਾਬ ਵਾਲੇ ਵੀ ਸੰਪਰਕ ਕਰ ਸਕਦੇ। ਲੜਕੀ ਸੋਹਣੀ ਤੇ ਉੱਚੀ ਲੰਬੀ ਹੋਵੇ, ਨੋ ਡਿਮਾਂਡ, ਨਾਲ ਪਰਿਵਾਰ ਵਾਲਿਆਂ ਦਾ ਨੰਬਰ ਹੈ।
ਵਾਹਿਗੁਰੂ ਜੀ, ਰਿਸ਼ਤੇ ਜੀ ਸਰਕਾਰੀ ਨੌਕਰੀ ਕਰਦੇ ਰਾਧਾ ਸਵਾਮੀ ਫੈਮਿਲੀ ਤੋਂ ਬਿਲੋਂਗ ਕਰਦੇ ਲੜਕੇ ਦਾ ਜੀ, ਨਾਮ ਸਿੰਘ, ਕਾਸਟ ਸੁਨਿਆਰਾ, ਉੱਨੀ ਸੌ ਸਤਾਨਵੇਂ ਦਾ ਜਨਮ, ਲੜਕਾ ਵੈਸ਼ਨੂ ਹੈ ਜੀ, ਉਹ ਸੁਨਿਆਰਾ ਕਾਸਟ ਤੋਂ ਬਿਲੋਂਗ ਕਰਦਾ, ਪੰਜ ਫੁੱਟ ਸੱਤ ਹਾਈਟ ਹੈ, ਰੰਗ ਸਾਫ਼ ਹੈ ਜੀ,
ਪਗੜੀ ਨਹੀਂ ਬੰਨ੍ਹਦਾ ਲੜਕਾ, ਠੀਕ ਹੈ ਜੀ। ਐਮ ਟੈਕ ਕੀਤੀ ਹੋਈ ਲੜਕੇ ਨੇ ਔਰ ਮਕੈਨੀਕਲ ਵਿੱਚ ਕੰਮ ਕਰਦੇ ਜੀ, ਸਰਕਾਰੀ ਨੌਕਰੀ ਕਲਰਕ ਹੈਗੇ ਨੇ। ਪਿਤਾ ਜੀ ਨਹੀਂ ਹਨ, ਮਾਤਾ ਜੀ ਨੂੰ ਪੈਨਸ਼ਨ ਆਉਂਦੀ ਹੈ ਜੀ। ਔਰ ਲੜਕੀ ਚਾਹੀ ਪੰਚਕੂਲਾ ਦੇ ਰਹਿਣ ਵਾਲੇ ਹੈ। ਲੜਕੀ ਚਾਹੀਦੀ ਹੈ, ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਗਾ, ਬਸ ਐਸਸੀ ਕਾਸਟ ਵਾਲੇ ਸੰਪਰਕ ਨਾ ਕਰਦੇ ਹੋਣ। ਲੜਕੀ ਵੈਸ਼ਨੋ ਹੋਵੇ, ਪੜ੍ਹੀ ਲਿਖੀ ਹੋਵੇ, ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਕਰਦੀ ਹੋਵੇ। ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਕੈਨੇਡਾ ਸਿਟੀਜ਼ਨ, ਲੜਕੀ ਦਾ ਨਾਮ ਕੌਰ ਪੰਧੇਰ, ਜੱਟ ਸਿੱਖ ਹੈ ਜੀ। ਉੱਨੀ ਸੌ ਨੱਬੇ ਦਾ ਜਨਮ, ਪੰਜ ਫੁੱਟ ਛੇ ਹਾਈਟ ਹੈ। ਪੜ੍ਹਾਈ ਇਹਨਾਂ ਨੇ ਪੋਸਟ ਗ੍ਰੈਜੂਏਸ਼ਨ ਕੀਤੀ ਟੋਰਾਂਟੋ ਤੋਂ ਔਰ ਕੰਮ ਕਰਦੇ ਪਏ ਜੀ I T company ਦੇ ਵਿੱਚ, ਬਹੁਤ ਵਧੀਆ ਨੌਕਰੀ ਕਰਦੇ ਪਏ। ਡਿਵੋਰਸ ਹੋਇਆ ਪਿਆ, ਪਰ ਕੋਈ ਬੇਬੀ ਨਹੀਂ ਹੈਗਾ ਇਹਨਾਂ ਦਾ, ਠੀਕ ਹੈ। ਇੱਕ ਭਰਾ ਜੋ ਕੈਨੇਡਾ ਦੇ ਵਿੱਚ ਪੀ ਆਰ ਹੈ, ਏਰੀਆ ਜੀ ਲੁਧਿਆਣਾ। ਲੜਕਾ ਚਾਹੀਦਾ ਜੱਟ ਸਿੱਖ ਹੋਵੇ, ਵੈਸ਼ਨੋ ਹੋਵੇ, ਸੋਹਣਾ ਹੋਵੇ, ਪੜ੍ਹਿਆ ਲਿਖਿਆ ਹੋਵੇ ਔਰ ਏਰੀਆ ਇਹਨਾਂ ਦਾ ਜਲੰ ਸੋਰੀ ਲੁਧਿਆਣਾ ਜ਼ਿਲ੍ਹੇ ਦੇ ਲਾਗੇ ਚਾਗੇ ਦੇ ਹੋਣ, ਠੀਕ ਹੈ ਜੀ। ਸੰਪਰਕ ਕਰ ਸਕਦੇ ਹੋ ਜੀ। ਔਰ ਲੜਕਾ ਕੈਨੇਡਾ ਦੇ ਵਿੱਚ ਹੀ ਹੋਵੇ, ਪੀ ਆਰ ਹੋਵੇ ਔਰ ਤੁਸੀਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਜੱਟ ਸਿੱਖ ਮੱਲੀ, ਲੜਕੇ ਦਾ ਜੀ ਨਾਮ ਸਿੰਘ ਹੈ, ਜੱਟ ਸਿੱਖ ਮੱਲੀ ਹੈ। ਉੱਨੀ ਸੌ ਚੁਰਾਨਵੇਂ ਦਾ ਜਨਮ, ਏਰੀਆ ਜਲੰਧਰ ਹੈ ਜੀ। ਗ੍ਰੈਜੂਏਸ਼ਨ ਕੀਤੀ ਲੜਕੇ ਨੇ ਔਰ ਵੈਲ ਸੈਟਲਡ, ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ ਔਰ ਜ਼ਮੀਨ ਵੀ ਹੈ, ਪਲੋਟ ਵੀ। ਔਰ ਸ਼ੋਰਟ ਟਾਈਮ ਡਿਵੋਰਸ ਹੋਇਆ ਪਿਆ, ਇੱਕ ਮਹੀਨਾ ਮੈਰਿਜ ਇਹਨਾਂ ਦੀ ਚੱਲੀ ਸੀ, ਠੀਕ ਹੈ ਜੀ। ਔਰ ਪਰਿਵਾਰ ਦੇ ਵਿੱਚ ਪਿਤਾ ਜੀ, ਤਿੰਨ ਭੈਣਾਂ ਜੋ ਮੈਰਿਡ ਹੈ। ਲੜਕੀ ਚਾਹੀਦੀ ਗਰੀਬ ਪਰਿਵਾਰ ਤੋਂ, ਔਰ ਘਰੇਲੂ ਕੁੜੀ ਚਾਹੀਦੀ ਹੈ ਜੀ, ਠੀਕ ਹੈ। ਔਰ ਇਹਨਾਂ ਨੂੰ ਕੋਈ ਉਹ ਨਹੀਂ ਗਾ, ਮਤਲਬ ਕਿ ਨਾ ਜੱਟ ਸਿੱਖ ਫੈਮਿਲੀ ਤੋਂ ਹੀ ਚਾਹੀਦੀ ਹੈ, ਠੀਕ ਹੈ। ਔਰ ਚੁੰਨੀ ਚੜਾਵਾ ਨੋ ਡਿਮਾਂਡ, ਲੜਕੀ ਅਨਮੈਰਿਡ ਹੋਵੇ। ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ, ਲੜਕੇ ਦਾ ਨਾਮ ਸਿੰਘ ਸਿੱਖ ਰਾਮਗੜੀਆ ਜੀ, ਜਨਮ ਉੱਨੀ ਸੌ ਛਿਆਨਵੇਂ, ਪੰਜ ਫੁੱਟ ਦਸ ਹਾਈਟ ਹੈ, plus two pass, diploma in G N E। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ ਟੂਰ ਐਂਡ ਟਰੈਵਲ ਦਾ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਵੱਡਾ ਭਰਾ ਜੋ ਆਸਟ੍ਰੇਲੀਆ ਰਹਿ ਰਿਹਾ, ਠੀਕ ਹੈ ਜੀ। ਏਰੀਆ ਲੁਧਿਆਣਾ। ਲੜਕੀ ਚਾਹੀਦੀ ਹੈ ਵਧੀਆ ਹੋਵੇ, ਘਰੇਲੂ ਲੜਕੀ, ਨੋ ਡਿਮਾਂਡ। ਨਾਲ ਪਰਿਵਾਰ ਵਾਲਿਆਂ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ ਰਿਸ਼ਤਾ ਜੀ ਵੈਲ ਸੈਟਲਡ ਸਿੰਗਲ ਸਨ ਦਾ, ਮਾਤਾ ਪਿਤਾ ਦੋਨੋਂ ਨਹੀਂ ਹੈਗੇ, ਠੀਕ ਹੈ ਜੀ। ਸੋ ਨਾਮ ਹੈ ਜੀ ਸਿੰਘ ਭਾਟੀਆ ਦਾ, ਉੱਨੀ ਸੌ ਸਤਾਸੀ ਦਾ ਜਨਮ, ਪੰਜ ਫੁੱਟ ਤਿੰਨ ਹਾਈਟ ਹੈ, ਮਾਤਾ ਪਿਤਾ ਦੋਨੋਂ ਹੀ ਨਹੀਂ ਹੈਗੇ। ਲੜਕੇ ਨੇ ਐਮ ਏ ਕੀਤੀ ਹਿਸਟਰੀ ਦੇ ਵਿੱਚ ਔਰ ਕੰਮ ਕਰਦੇ ਪਏ ਐਡਮਿਨ ਦਾ ਪ੍ਰਾਈਵੇਟ ਕੰਪਨੀ ਵਿੱਚ, ਬਹੁਤ ਵਧੀਆ ਇਨਕਮ ਹੈ। ਔਰ ਦੋ ਵੱਡੀਆਂ ਸਿਸਟਰਸ ਨੇ ਜੋ ਅਨਮੈਰਿਡ ਨੇ, ਉਹਨਾਂ ਦਾ ਵਿਆਹ ਨਹੀਂ ਹੋਇਆ, ਨਾ ਉਹਨਾਂ ਨੇ ਕਰਨਾ। ਏਰੀਆ ਜੀ ਪਟਿਆਲਾ। ਲੜਕੀ ਚਾਹੀਦੀ ਖੱਤਰੀ ਫੈਮਿਲੀ ਤੋਂ ਹੋਵੇ, ਭਾਵੇਂ ਗਰੀਬ ਹੋਵੇ, ਪੜ੍ਹੀ ਲਿਖੀ ਸੋਹਣੀ ਹੋਵੇ। ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਵਾਲਿਆਂ ਦਾ ਨੰਬਰ, ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਰਿਸ਼ਤਾ ਜੀ ਬੀਐਸਸੀ ਨਰਸਿੰਗ, ਲੜਕੀ ਦਾ ਨਾਮ ਕੌਰ, ਉੱਨੀ ਸੌ ਸਤਾਨਵੇਂ ਦਾ ਜਨਮ, ਪੰਜ ਫੁੱਟ ਤਿੰਨ ਹਾਈਟ ਹੈ ਜੀ। ਏਰੀਆ ਫਾਜ਼ਿਲਕਾ, ਰਮਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ। ਪੜ੍ਹਾਈ ਕੀਤੀ ਬੀਐਸਸੀ ਨਰਸਿੰਗ ਔਰ ਇੱਕ ਸਾਲ ਦਾ ਤਜਰਬਾ ਜੀ ਹਸਪੀਟਲ ਦੇ ਵਿੱਚ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਤਿੰਨ ਛੋਟੇ ਭਰਾ ਨੇ, ਠੀਕ ਹੈ। ਲੜਕਾ ਸੋਹਣਾ ਹੋਵੇ, ਐਨ ਆਰ I ਲੜਕਾ ਹੋਵੇ, ਸੇਮ ਕਾਸਟ ਦਾ ਹੋਵੇ। ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਵਾਲਿਆਂ ਦਾ ਨੰਬਰ, ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ, ਲੜਕੇ ਦਾ ਮਸ਼ਰੂਮ ਦੇ ਨਾਲ ਆਪਣੇ ਖੇਤ ਹੈ ਜੀ, ਜੱਟ ਸਿੱਖ ਲੜਕਾ ਹੈ, ਨਾਮ ਸਿੰਘ, ਉਮਰ ਪੱਚੀ ਸਾਲ, ਪੰਜ ਫੁੱਟ ਗਿਆਰਾਂ ਹਾਈਟ ਹੈ ਜੀ। ਏਰੀਆ ਅੰਮ੍ਰਿਤਸਰ। ਕੰਮ ਹੈ ਜੀ ਬਿਜ਼ਨਸ ਪਲੱਸ ਐਗਰੀਕਲਚਰ ਦਾ, ਸਮਾਰਟ ਇਨਕਮ ਹੈ ਜੀ। ਚਾਰ ਕਿੱਲੇ ਜ਼ਮੀਨ ਹੈ ਲੜਕੇ ਦੇ ਕੋਲ, ਡਿਵੋਰਸ ਹੋਇਆ ਪਿਆ। ਪਿਤਾ ਜੀ ਰਿਟਾਇਰਡ ਨੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਭਰਾ ਜੋ ਅਬਰੋਡ ਦੇ ਵਿੱਚ ਹੈ, ਇੱਕ ਸਿਸਟਰ ਹੈ ਜੋ ਮੈਰਿਡ ਹੈ। ਲੜਕੀ ਚਾਹੀਦੀ ਹੈ ਘਰੇਲੂ, ਸੋਹਣੀ, ਡਿਵੋਰਸੀ ਹੋਵੇ ਚੱਲੇਗੀ। ਸੰਪਰਕ ਜ਼ਰੂਰ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ, ਡਾਇਰੈਕਟ ਗੱਲ ਕਰੋ ਜੀ ਇਹਨਾਂ ਨਾਲ।
ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਰਾਮਗੜੀਆ ਲੜਕਾ ਜੀ, ਜਿਨ੍ਹਾਂ ਦੀ ਆਪਣੀ ਵਰਕਸ਼ਾਪ ਹੈਗੀ ਹੈ ਕਾਰਾਂ ਦੀ, ਠੀਕ ਹੈ ਜੀ। ਨਾਮ ਹੈ ਜੀ ਸਿੰਘ ਰਾਮਗੜੀਆ, ਉੱਨੀ ਸੌ ਅਠਾਸੀ ਦਾ ਜਨਮ, ਪੰਜ ਫੁੱਟ ਸੱਤ ਹਾਈਟ ਹੈ ਜੀ, ਪੜ੍ਹਾਈ plus two plus I T I diploma ਕੀਤਾ ਜੀ ਇਨ ਇਲੈਕਟ੍ਰੀਸ਼ੀਅਨ। ਕੰਮ ਹੈ ਜੀ ਆਪਣਾ ਦੀ ਆਪਣੀ ਇਹਨਾਂ ਦੀ ਕਾਰਾਂ ਦੀ ਵਰਕਸ਼ਾਪ ਹੈਗੀ ਹੈ, ਠੀਕ ਹੈ ਜੀ। ਔਰ ਤਿੰਨ ਮਕਾਨ ਨੇ, ਇੱਕ ਪਲਾਟ ਹੈ ਜੀ ਆਪਣਾ, ਅਲੱਗ ਰਹਿੰਦੇ ਨੇ ਮਾਤਾ ਪਿਤਾ ਤੋਂ। ਔਰ ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭਰਾ ਤੇ ਇੱਕ ਭੈਣ ਜੋ ਮੈਰਿਡ ਹੈ, ਸਰਕਾਰੀ ਨੌਕਰੀ ਕਰਦੀ ਹੈ ਜੀ। ਏਰੀਆ ਜੀ ਫਰੀਦਕੋਟ। ਲੜਕੀ ਚਾਹੀਦੀ ਹੈ ਵਧੀਆ ਤੇ ਘਰੇਲੂ, ਨਾਲ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕੇ ਦਾ, ਜੱਟ ਸਿੱਖ ਫੈਮਿਲੀ ਤੋਂ, ਇਕੱਲਾ ਮੁੰਡਾ ਜੀ, ਨਾ ਕੋਈ ਭੈਣ ਨਾ ਕੋਈ ਭਰਾ। ਨਾਮ ਸਿੰਘ ਹੈ ਜੀ, ਜੱਟ ਸਿੱਖ ਲੜਕਾ, ਉੱਨੀ ਸੌ ਨੜਿਨਵੇਂ ਦਾ ਜਨਮ, ਪੰਜ ਫੁੱਟ ਸੱਤ ਹਾਈਟ ਹੈ ਜੀ, ਬੀਏ ਕੀਤੀ ਹੋਈ ਹੈ ਔਰ ਕੰਮ ਕਰਦੇ ਜੀ ਅਸਿਸਟੈਂਟ ਮੈਨੇਜਰ ਰੈਡ ਟੇਪ। ਪੌਣੇ ਦੋ ਕਿੱਲੇ ਜ਼ਮੀਨ ਹੈ ਜੀ, ਦੋ ਆਪਣੇ ਮਕਾਨ ਨੇ, ਇੱਕ ਫਲੈਟ ਹੈ ਜੀ ਦਿੱਲੀ ਦੇ ਵਿੱਚ, ਇੱਕ ਪੰਜਾਬ ਦੇ ਵਿੱਚ। ਔਰ ਲੜਕਾ ਸ਼ੁੱਧ ਵੈਸ਼ਨੋ ਹੈ, ਠੀਕ ਹੈ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਪਿਤਾ ਜੀ ਟਰਾਂਸਪੋਰਟ ਦਾ ਕੰਮ ਕਰਦੇ ਹੈ ਔਰ ਏਰੀਆ ਜੀ ਧੂਰੀ ਸੰਗਰੂਰ। ਲੜਕੀ ਚਾਹੀਦੀ ਹੈ ਜੱਟ ਸਿੱਖ ਫੈਮਿਲੀ ਤੋਂ ਹੋਵੇ ਔਰ ਸ਼ੁੱਧ ਵੈਸ਼ਨੋ ਹੋਵੇ, ਨਾਲ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਵਾਲਿਆਂ ਦਾ ਨੰਬਰ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ।
ਵਾਹਿਗੁਰੂ ਜੀ ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ, ਪ੍ਰਜਾਪਤ ਕੁਮਿਆਰ ਹੈ, ਏਰੀਆ ਅੰਮ੍ਰਿਤਸਰ। ਨਾਮ ਸਿੰਘ, ਜਨਮ ਉੱਨੀ ਸੌ ਪਚਾਸੀ, ਪੰਜ ਫੁੱਟ ਸੱਤ ਹਾਈਟ ਹੈ ਜੀ, ਟੈਂਥ ਪਾਸ, ਵੈਲ ਸੈਟਲਡ, ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਪਿਤਾ ਜੀ ਦਾ ਵੀ ਆਪਣਾ ਬਿਜ਼ਨਸ ਵੱਖਰਾ ਹੈ। ਮਾਤਾ ਜੀ ਹੋਮਮੇਕਰ ਨੇ, ਦੋ ਭੈਣਾਂ ਨੇ, ਵਧੀਆ ਸੁਭਾਅ ਦੀ ਲੜਕੀ ਚਾਹੀਦੀ ਹੈ ਜੀ, ਨੋ ਡਿਮਾਂਡ। ਨਾਲ ਪਰਿਵਾਰ ਵਾਲਿਆਂ ਦਾ ਨੰਬਰ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ।
ਵਾਹਿਗੁਰੂ ਜੀ ਰਿਸ਼ਤਾ ਜੀ ਬਹੁਤ ਗਰੀਬ ਪਰਿਵਾਰ ਦੀ ਲੜਕੀ ਦਾ ਜੀ, ਦਾਜ ਬਿਲਕੁਲ ਨਹੀਂ ਦੇ ਸਕਦੇ ਔਰ ਕਪੂਰਥਲੇ ਦੇ ਰਹਿਣ ਵਾਲੇ ਜੀ, ਕਿਰਾਏ ਤੇ ਰਹਿੰਦੇ ਜੀ। ਨਾਮ ਹਾਈਟ ਰੱਖਿਆ ਗਿਆ ਬੇਟੀ ਦਾ, ਦੋ ਹਜ਼ਾਰ ਪੰਜ ਦਾ ਜਨਮ, ਪੰਜ ਫੁੱਟ ਤਿੰਨ ਹਾਈਟ ਹੈ, ਲੜਕੀ ਬਹੁਤ ਸੋਹਣੀ ਹੈ ਜੀ ਔਰ ਸੱਤ ਜਮਾਤਾਂ ਪਾਸ ਹੈ। ਕਾਸਟ ਹੈ ਜੀ ਮਹਿਰਾ ਔਰ ਪਿਤਾ ਜੀ ਦਿਹਾੜੀਦਾਰ ਨੇ, ਮਾਤਾ ਜੀ ਕਿਰਾਏ, ਮਤਲਬ ਕਿ ਮਾਤ ਪਰਿਵਾਰ ਦੇ ਵਿੱਚ ਮਾਤਾ ਜੀ ਨੇ ਤੇ ਭੈਣ ਭਰਾ ਕਿਰਾਏ ਤੇ ਰਹਿੰਦੇ ਆ ਜੀ, ਏਰੀਆ ਕਪੂਰਥਲਾ। ਲੜਕਾ ਚਾਹੀਦਾ ਜੋ ਵਧੀਆ ਹੋਵੇ, ਵੈਸ਼ਨੋ ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। WhatsApp ਕਰਿਆ ਕਰੋ ਵਾਹਿਗੁਰੂ ਜੀ। ਕਈ ਵਾਰੀ ਕੀ ਹੁੰਦਾ ਕਿ ਕਾਲ ਤੁਸੀਂ ਕਹਿੰਦੇ ਹੋ ਕਿ ਕਾਲ ਨਹੀਂ ਚੁੱਕਦੇ, ਨਹੀਂ ਚੁੱਕਦੇ, ਹਜ਼ਾਰਾਂ ਦੇ ਹਿਸਾਬ ਨਾਲ ਕਾਲ ਚਲੇ ਜਾਂਦੇ ਵਾਹਿਗੁਰੂ ਜੀ। ਸੋ ਸਿਰਫ WhatsApp ਕਰ ਦਿਆ ਕਰੋ, WhatsApp ਤੇ ਆਪਣਾ ਡਾਟਾ ਛੱਡ ਦਿਆ ਕਰੋ। ਔਰ ਮੈਂ ਫਿਰ ਕਹਿਣ ਲੱਗੀ ਹਾਂ ਵਾਹਿਗੁਰੂ ਜੀ, ਮੇਰਾ ਇੱਕੋ ਹੀ ਨੰਬਰ ਹੈ ਛੇ ਦੋ ਅੱਠ ਜ਼ੀਰੋ ਪੰਜ ਨੌਂ ਚਾਰ ਅੱਠ ਪੰਜ ਅੱਠ। ਇਸ ਤੋਂ ਇਲਾਵਾ ਮੇਰਾ ਹੋਰ ਕੋਈ ਨੰਬਰ ਨਹੀਂ ਜੀ। ਇਸ ਤੋਂ ਇਲਾਵਾ ਮੈਂ ਕਿਸੇ ਨੂੰ ਹੋਰ ਕਿਸੇ ਨੰਬਰ ਤੋਂ ਕਦੀ ਕਾਲ ਨਹੀਂ ਕੀਤੀ, ਠੀਕ ਹੈ। ਸਿਰਫ ਮੇਰਾ ਐਡ ਦਾ ਕੰਮ ਹੈ। ਇਸ ਤੋਂ ਇਲਾਵਾ ਮੈਂ ਕਿਸੇ ਦਾ ਮਤਲਬ ਕਿ ਕੋਈ ਹੋਰ ਮਤਲਬ ਕਿ ਮੈਂ ਵਿਚੋਲਗਿਰੀ ਨਹੀਂ ਕਰਦੀ ਕਿਸੇ ਦੇ ਨਾਲ। ਸੋ ਬੀ ਅਲਰਟ ਵਾਹਿਗੁਰੂ ਜੀ।
ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਅਰੋੜਾ ਲੜਕਾ ਹੈ ਜੀ, ਹੋਲਸੇਲ ਦਾ ਬਿਜ਼ਨਸ ਹੈ ਇਹਨਾਂ ਦਾ ਆਪਣਾ। ਨਾਮ ਸਿੰਘ, ਜਨਮ ਉੱਨੀ ਸੌ ਸਤਾਨਵੇਂ, ਪੰਜ ਫੁੱਟ ਅੱਠ ਬੱਚੇ ਦੀ ਹਾਈਟ ਹੈ, ਸ਼ੁੱਧ ਵੈਸ਼ਨੋ ਹੈ ਜੀ। ਸਟੱਡੀ ਇਹਨਾਂ ਦੀ ਬੈਚਲਰ ਇਨ ਆਰਟਸ ਤੇ ਆਪਣਾ ਬਿਜ਼ਨਸ ਹੈ ਜੀ wholesale disposable and carry bags ਦਾ। ਮਾਤਾ ਜੀ, ਪਿਤਾ ਜੀ ਪਰਿਵਾਰ ਵਿੱਚ ਇੱਕ ਭਰਾ ਤੇ ਇੱਕ ਭੈਣ ਹੈ ਜੋ ਮੈਰਿਡ ਹੈ। ਏਰੀਆ ਜੀ ਸ਼੍ਰੀ ਮੁਕਤਸਰ ਸਾਹਿਬ। ਲੜਕੀ ਚਾਹੀਦੀ ਜੋ ਵਧੀਆ ਹੋਵੇ, ਨਾ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਵਾਲਿਆਂ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕੇ ਦਾ, ਕੰਬੋਜ ਬਿਜ਼ਨਸਮੈਨ ਹੈ ਜੀ ਲੜਕਾ ਔਰ ਨਾਮ ਸਿੰਘ, ਕੰਬੋਜ ਕਾਸਟ, ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਅੱਠ ਇੰਚ ਹੈ ਜੀ। ਏਰੀਆ ਜੀ ਨਕੋਦਰ। ਪੜ੍ਹਾਈ ਪਲੱਸ ਟੂ ਕੀਤੀ, ਡਿਪਲੋਮਾ ਇਨ ਕੰਪਿਊਟਰ ਐਪਲੀਕੇਸ਼ਨ। ਆਪਣੀ ਵਧੀਆ ਕੋਠੀ ਹੈ ਜੀ ਵੱਡੀ ਔਰ ਗੱਡੀ ਹੈ ਜੀ ਲੜਕੇ ਦੇ ਕੋਲ। ਔਰ ਵਰਕ ਹੈ ਜੀ ਇਹਨਾਂ ਦਾ ਆਪਣਾ ਵੈਲ ਸੈਟਲਡ ਮੋਬਾਈਲ ਦਾ ਬਿਜ਼ਨਸ ਹੈ ਜੀ, ਠੀਕ ਹੈ।
ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ ਦੋਨੋਂ ਆਸਟ੍ਰੇਲੀਆ ਅਪ ਡਾਊਨ ਕਰਦੇ ਰਹਿੰਦੇ ਨੇ ਔਰ ਇੱਕ ਭੈਣ ਹੈ ਜੋ ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਹੈ, ਇੱਕ ਭਰਾ ਵਾ। ਔਰ ਲੜਕੀ ਚਾਹੀਦੀ ਹੈ ਜਿਹਨੇ ਪਲੱਸ ਟੂ ਕੀਤੀ ਹੋਵੇ, ਕੰਬੋਜ, ਜੱਟ ਸਿੱਖ, ਅਰੋੜਾ ਕਾਸਟ ਵਾਲੇ ਇਹਨਾਂ ਨੂੰ ਸੰਪਰਕ ਕਰ ਸਕਦੇ ਜੀ। ਨਾਲ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ ਇਹਨਾਂ ਨਾਲ। ਵਾਹਿਗੁਰੂ ਜੀ, ਰਿਸ਼ਤੇ ਜੀ ਸਰਕਾਰੀ ਨੌਕਰੀ ਕਰਦੇ ਲੜਕੇ ਦਾ ਜੀ, ਹਿੰਦੂ ਰਾਜਪੂਤ ਹੈ ਜੀ ਲੜਕਾ, ਜਨਮ ਉੱਨੀ ਸੌ ਪਚਾਸੀ, ਪੰਜ ਫੁੱਟ ਨੌ ਹਾਈਟ ਹੈ ਜੀ। ਲੜਕੀ ਦੀ study L L B plus L L M ਕੀਤੀ ਹੋਈ ਹੈ ਔਰ ਵਰਕ ਕਰਦੇ ਪਏ ਜੀ, ਲੀਗਲ ਅਸਿਸਟੈਂਟ ਹੈਗੇ ਨੇ, ਸਰਕਾਰੀ ਨੌਕਰੀ ਕਰਦੇ ਨੇ। ਪਿਤਾ ਜੀ ਤੇ ਭਰਾ ਦਾ ਜੁਆਇੰਟ ਬਿਜ਼ਨਸ ਹੈਗਾ, ਮਾਤਾ ਜੀ ਹੋਮ ਮੇਕਰ, ਦੋ ਭੈਣਾਂ ਜੋ ਮੈਰਿਡ ਹੈ। ਏਰੀਆ ਜੀ ਬਠਿੰਡਾ। ਲੜਕੀ ਚਾਹੀਦੀ ਹੈ ਵੈਲ ਐਜੂਕੇਟਿਡ ਹੋਵੇ, ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ। ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ ਹੈ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ, ਮਿਹਨਤੀ ਲੜਕੀ ਹੈ ਬਹੁਤ ਜ਼ਿਆਦਾ, ਨਾਮ ਹੈ ਜੀ ਪੀ ਨੰਦਾ, ਉੱਨੀ ਸੌ ਪਚਾਸੀ ਦਾ ਜਨਮ, ਪੰਜ ਫੁੱਟ ਦੋ ਹਾਈਟ ਹੈ, ਬਠਿੰਡੇ ਦੇ ਰਹਿਣ ਵਾਲੇ ਹੈ ਜੀ। Plus two pass plus N T T ਕੀਤੀ ਹੋਈ ਹੈ, ਪ੍ਰਾਈਵੇਟ ਟੀਚਰ ਨੇ, ਪਾਰਟ ਟਾਈਮ ਟਿਊਸ਼ਨਸ ਵੀ ਕਰਦੇ ਨੇ, ਪਾਰਲਰ ਦਾ ਵੀ ਕੰਮ ਜਾਣਦੇ ਨੇ ਔਰ ਕਰਦੇ ਵੀ ਨੇ। ਪਿਤਾ ਜੀ ਨਹੀਂ ਹਨ, ਮਾਤਾ ਜੀ ਨੇ ਪਰਿਵਾਰ ਦੇ ਵਿੱਚ, ਦੋ ਭਰਾ ਨੇ ਜੋ ਅਨਮੈਰਿਡ ਨੇ, ਇੱਕ ਸਿਸਟਰ ਹੈ ਕਜ਼ਨ। ਔਰ ਲੜਕਾ ਚਾਹੀਦਾ ਜੋ ਬਠਿੰਡੇ ਦਾ ਹੋਵੇ ਔਰ ਪ੍ਰਾਈਵੇਟ ਨੌਕਰੀ ਜਾਂ ਫਿਰ ਸਰਕਾਰੀ ਨੌਕਰੀ ਕਰਦਾ ਹੋਵੇ, ਸੰਪਰਕ ਕਰ ਸਕਦੇ ਹੋ ਜੀ। ਲੜਕੀ ਵਾਲਮੀਕੀ ਕਾਸਟ ਦੀ ਹੈ, ਸੋ ਤੁਸੀਂ ਸੰ- ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈ।